ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤੇ ਦੋਸਤੋ, ਅੱਜ ਆਏ ਹੋਏ ਸੀਗੇ ਜੀ ਆਪਾਂ ਸ਼੍ਰੀ ਹਰਗੋਬਿੰਦਪੁਰ ਤੇ ਇੱਥੇ ਟੇਕਿਆ ਜੀ ਮੱਥਾ, ਕਿਉਂਕਿ ਇੱਥੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਵਾ, ਗੁਰਦੁਆਰਾ ਦਮਦਮਾ ਸਾਹਿਬ। ਤੇ ਲੋ ਜੀ, ਹੁਣ ਟੀਮ ਬੰਨ੍ਹ ਰਹੀ ਸੀਗੀ ਜੀ ਰੁਮਾਲਾ ਔਰ ਮੈਂ ਬੰਨ੍ਹਿਆ ਹੋਇਆ ਸੀਗਾ ਜੀ ਆਪਣੇ ਸਿਰ ਤੇ ਰੁਮਾਲ, ਕਿਉਂਕਿ ਮੇਰੇ ਕੋਲ ਸੀਗਾ। ਤੇ ਇੱਥੇ ਪੂਰੀ ਅੱਜ ਟੀਮ ਆਈ ਹੋਈ ਸੀਗੀ ਤੇ ਆਪਾਂ ਟੇਕਾਂਗੇ ਜੀ ਮੱਥਾ। ਤੇ ਹੁਣ ਜਾ ਰਹੇ ਸੀਗੇ ਜੀ ਆਪਾਂ ਜੀ ਗੁਰਦੁਆਰੇ ਦੇ ਅੰਦਰ ਮੱਥਾ ਟੇਕਣ, ਤੇ ਤੁਸੀਂ ਵੀ ਟੇਕਿਓ ਮੱਥਾ। ਲੋ ਜੀ, ਕਰੋ ਦਰਸ਼ਨ ਵਾਹਿਗੁਰੂ ਜੀ ਦੇ ਔਰ ਸਭ ਦਾ ਭਲਾ ਮੰਗੋ। ਤੇ ਉਸ ਤੋਂ ਬਾਅਦ ਜੀ ਮੱਥਾ ਟੇਕਣ ਤੋਂ ਬਾਅਦ ਜੀ ਸਾਨੂੰ ਮਿਲਿਆ ਜੀ ਗੁਰੂ ਦਾ ਪ੍ਰਸ਼ਾਦ, ਜਿਹਦੇ ਮੂਹਰੇ ਸਾਰੀਆਂ ਤਾਕਤਾਂ ਫੇਲ ਆ। ਤੇ ਇੱਥੇ ਅਸੀਂ ਬੈਠੇ ਹੋਏ ਸੀਗੇ ਜੀ ਸਰੋਵਰ ਮੂਹਰੇ, ਤੇ ਇੱਥੇ ਦੇਖੀਆਂ ਥੋੜ੍ਹੀਆਂ ਰੰਗ ਬਰੰਗੀਆਂ ਜਿਹੀਆਂ ਮੱਛੀਆਂ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਸੀ। ਤੇ ਉਸ ਤੋਂ ਬਾਅਦ ਜੀ ਆਪਾਂ ਚੱਲ ਗਏ ਗੁਰੂ ਦਾ ਪ੍ਰਸ਼ਾਦ ਛਕਣ, ਤੇ ਇੱਥੇ ਛਕਿਆ ਜੀ ਗੁਰੂ ਦਾ ਪ੍ਰਸ਼ਾਦਾ। ਤੇ ਸਭ ਤੋਂ ਪਹਿਲਾਂ ਮਿਲੀਆਂ ਦੋ ਰੋਟੀਆਂ ਤੇ ਨਾਲ ਹੀ ਮਿਲੀ ਜੀ ਸਾਨੂੰ ਇੱਥੇ ਖਾਣ ਲਈ ਕੜ੍ਹੀ। ਤੇ ਇੱਥੇ ਬਣਾਈ ਹੈ ਮੈਂ ਥੋੜ੍ਹੀ ਜਿਹੀ ਆਪਣੀ ਵੀਡੀਓ। ਔਰ ਦੋਸਤੋ, ਅਗਰ ਅੱਜ ਦਾ ਤੁਹਾਨੂੰ ਇਹ ਮੇਰਾ ਮਿਨੀ ਵਲੌਗ ਵਧੀਆ ਲੱਗਾ ਹੋਵੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। Thank you.